ਹਾਂਜੀ, ਉਹ ਜਿਹੜੇ ਚਾਰ ਤੁਸੀਂ ਤੁਹਾਨੂੰ ਮੈਂ ਦਿਖਾਏ ਸੀ ਨਾ ਸੂਟ, ਤੇ ਆਹ ਹੈਗਾ ਥੋੜਾ ਜਿਹਾ ਪ੍ਰਿੰਟ ਹੈ ਨਾ, ਦੇਖੋ ਅੰਬੀ ਟਾਈਪ ਹੈ ਨਾ ਇਹਦੇ ਵਿੱਚ। ਤੇ ਇਸ ਦਾ ਜਿਹੜਾ ਘੇਰਾ ਹੈ ਨਾ, ਇਹ ਵੀ ਕੁਛ ਡਿਫਰੈਂਟ ਆ ਜੇ। ਤੇ ਉਸ ਦੇ ਵਿੱਚ ਫਲਾਵਰ ਸੀ, ਇਹਦੇ ਵਿੱਚ ਨਾ ਜਿੱਦਾਂ ਤੁਸੀਂ ਪਿੰਟੈਕਸ ਨਹੀਂ ਦਿੱਤੀਆਂ ਹੁੰਦੀਆਂ, ਗਲੇ ਤੇ ਵੀ ਦੇਖੋ ਕਿੰਨੀਆਂ ਸੋਹਣੀਆਂ ਪਿੰਟੈਕਸ ਦਿੱਤੀਆਂ ਆ ਜਿੱਦਾਂ, ਤੇ ਦੇਖ ਸਕਦੇ ਤੁਸੀਂ ਜਿੱਦਾਂ। ਤੇ ਇਸ ਦਾ ਦੁਪੱਟਾ ਇਹਦਾ ਵੀ ਮਤਲਬ ਖੋਲ ਲੈਂਦੇ ਅਸੀਂ ਤੁਹਾਡੇ ਸਾਹਮਣੇ। ਆਲ ਓਵਰ ਹੋਵੇਗਾ ਸੂਟ ਇਹ ਜਿੱਦਾਂ ਤੁਹਾਡਾ ਜਿੱਦਾਂ ਹੈ ਨਾ, ਇਹ ਛੇ ਮੀਟਰ ਸੂਟ ਹੋਣਾ ਆ ਤੇ ਬਹੁਤ ਵਧੀਆ ਜਿੱਦਾਂ ਬਣਨਾ ਸੂਟ। ਤੇ ਇਸ ਦੇ ਵੀ ਜਿੱਦਾਂ ਨਾ ਡਿਜੀਟਲ ਦੁਪੱਟਾ ਆ। ਤੇ ਇਹ ਹੈਗਾ ਪਿਓਰ ਚ, ਇਹ ਫੁੱਲ ਪਿਓਰ ਆ। ਉਹ ਹੈਗਾ ਸੀ ਟੈਬੀ ਲਾਈਨਿੰਗ ਦਾ, ਇਹ ਹੈਗਾ ਫੁੱਲ ਪਿਓਰ ਜਿੱਦਾਂ ਨਾ, ਫੁੱਲ ਪਿਓਰ ਦਾ ਡਿਜੀਟਲ ਦੁਪੱਟਾ ਦੇਖੋ ਨਾ ਕਿੰਨਾ ਨਾਈਸ ਹੈ ਜਿੱਦਾਂ ਨਾ, ਸੋਬਰ ਜਿਹਾ, ਜਿੱਦਾਂ ਤੁਸੀਂ ਆਫਿਸ ਵੀਅਰਿੰਗ, ਜਿੱਦਾਂ ਕਿਤੇ ਵੀ ਆਪਣੇ ਛੋਟੇ ਮੋਟੇ ਜਿੱਦਾਂ ਫੰਕਸ਼ਨ ਬਹੁਤ ਵਧੀਆ, ਤੁਸੀਂ ਆਪਣੇ ਗਰਮੀ ਦੇ ਵਿੱਚ ਜਿੱਦਾਂ ਨਾ ਵਧੀਆ ਤੋਂ ਵਧੀਆ ਫੰਕਸ਼ਨ ਇਹਨਾਂ ਦੇ ਨਾਲ ਤੁਸੀਂ ਮਤਲਬ ਅਟੈਂਡ ਕਰ ਸਕਦੇ ਹੋ ਨਾ। ਇਹ ਕਲਰ ਤੁਸੀਂ ਦੇਖ ਸਕਦੇ ਹੋ, ਇਹ ਥੋੜਾ ਨਾ ਫਰੋਜੀ ਜਿਹਾ ਕਲਰ ਆ ਜਿੱਦਾਂ, ਗ੍ਰੇ ਜਿਹਾ ਫਰੋਜੀ, ਗ੍ਰੇ ਫਰੋਜ਼ ਫਰੋਜੀ ਹੈ ਜਿੱਦਾਂ ਨਾ। ਹਾਂਜੀ, ਇਹ ਹੈਗਾ ਸੀ ਪੰਜ ਨੰਬਰ, ਪੰਜ ਨੰਬਰ ਜਿੱਦਾਂ ਹਨਾ। ਤੇ ਇਹ ਆ ਗਿਆ ਹੁਣ ਛੇ ਨੰਬਰ, ਇਹ ਵੀ ਮਾਸਟਰਡ ਕਲਰ 'ਚ ਆ। ਤੇ ਇਹਦਾ ਤੁਹਾਨੂੰ ਮੈਂ ਦੱਸਿਆ ਨਾ ਕਿ ਡਿਜ਼ਾਈਨ ਦਾ ਫਰਕ ਹੈ ਜਿੱਦਾਂ। ਤੇ ਦੁਪੱਟਾ ਵੀ ਉਹਦਾ ਹੈਗਾ ਟੈਬੀ ਦਾ, ਜਿਹੜੇ ਪਹਿਲੇ ਚਾਰ ਆ। ਤੇ ਛੇ ਨੰਬਰ, ਛੇ ਨੰਬਰ ਜਿੱਦਾਂ ਹਨਾ। ਤੇ ਦੁਪੱਟਾ ਪਿਓਰ ਦਾ, ਡਿਜੀਟਲ ਦੁਪੱਟਾ ਪੇਂਟ ਦਾ ਬਹੁਤ ਹੀ ਵਧੀਆ ਹੈ ਜਿੱਦਾਂ ਹਨਾ, ਲੇਸ ਲੱਗੀ ਹੋ ਚਾਰੇ ਪਾਸੇ ਤੇ ਇਹਦਾ ਘੇਰਾ ਪਿੰਟੈਕਸ ਬਣਿਆ ਹੈ ਜਿੱਦਾਂ। ਇਹ ਹੈਗਾ ਛੇ ਨੰਬਰ। ਤੇ ਤੇ ਇਹ ਹੈਗਾ ਹਲਕਾ ਜਿਹਾ ਜਿੱਦਾਂ ਨਾ ਤਾਂ ਇਹ ਰਸਟ ਕਲਰ ਆ ਜਿੱਦਾਂ, ਤੇ ਸੱਤ ਨੰਬਰ ਹਲਕਾ ਜਿਹਾ ਹੈ ਜਿੱਦਾਂ ਇਹ
ਗਾਜਰੀ।
ਹਨਾ। ਕਿਹੜਾ ਕਲਰ ਇਹ, ਕਿਹੜਾ ਤੁਹਾਨੂੰ ਕਿਹੜਾ ਲੱਗਦਾ? ਜਿੱਦਾਂ ਲਸੂੜੀ ਕਲਰ ਜਿਹਾ ਨਹੀਂ ਹੁੰਦਾ ਹੈਗਾ ਹਨਾ, ਇਸ ਤਰ੍ਹਾਂ ਦਾ। ਮੈਂ ਆਪ ਇੰਨੇ ਵਧੀਆ ਵਧੀਆ ਮੈਂ ਕਦੀ ਨਹੀਂ ਸੀ ਕਦੇ ਰੰਗਾਂ ਬਾਰੇ ਕਦੀ ਪੁੱਛਿਆ ਦੇਖੋ ਨਾ। ਤੇ ਇਸ ਦਾ ਨਾ ਜਿੱਦਾਂ ਨਾ ਤਾਂ ਇਹ ਮਹਿਰੂਨ ਆ ਤੇ ਨਾ ਹੀ ਇਹ ਨਾਬੀ ਆ, ਜਿੱਦਾਂ ਡਿਫਰੈਂਟ ਜਿਹਾ ਕਲਰ ਆ ਜਿੱਦਾਂ ਹਨਾ ਇਹ। ਤੇ ਤੁਸੀਂ ਇਹ ਸੱਤ ਨੰਬਰ ਆ, ਸਾਰਿਆਂ ਦੀ ਕੀਮਤ ਕਿੰਨੀ? ਦੋ ਹਜ਼ਾਰ ਪੱਚੀ ਆ ਜਿੱਦਾਂ ਹਨਾ। ਤੇ ਇਹ ਆ ਗਿਆ ਅੰਗੂਰੀ ਕਲਰ, ਮਹਿੰਦੀ ਕਲਰ, ਮਹਿੰਦੀ ਕਲਰ ਆ ਇਹ ਅੱਠਵਾਂ ਨੰਬਰ, ਅੱਠ ਨੰਬਰ ਜਿੱਦਾਂ। ਕਿਉਂਕਿ ਜ਼ਿਆਦਾ ਐਵੇਂ ਮੈਂ ਬੋਲੀ ਨਾ, ਤੁਹਾਡੇ ਕੋਲ ਜਦੋਂ ਕੱਪੜਾ ਪਹੁੰਚ ਜਾਣਾ ਹਨਾ, ਹਰ ਇੱਕ ਤੇ ਦੇਖੋ ਨਾ Ramtex ਦੀ ਜਿੱਦਾਂ ਹਨਾ ਸਟੈਂਪ ਲੱਗੀ ਆ ਜਿੱਦਾਂ ਹਨਾ। ਤੇ ਕੋਈ ਜੇ ਤੁਹਾਨੂੰ Ramtex ਕਿਹਾ ਤਾਂ Ramtex ਹੀ ਹੋਵੇਗਾ ਅੱਠ ਨੰਬਰ। ਤੇ ਇਸ ਦਾ ਦੁਪੱਟਾ ਇਹ ਹੈ ਜੀ ਦੁਪੱਟਾ, ਇਹ ਹੈ। ਦੁਪੱਟੇ ਸਾਰੇ ਇੱਕੋ ਜਿਹੇ, ਇੱਕ ਇੱਕ ਤੁਹਾਨੂੰ ਖੋਲ੍ਹ ਕੇ ਇਸੇ ਕਰਕੇ ਦਿਖਾ ਦਈਦਾ ਜਿੱਦਾਂ ਨਾ, ਫਿਰ ਥੋੜ੍ਹੀ ਜਿਹੀ ਗਰੇਸ ਖਰਾਬ ਹੋ ਜਾਂਦੀ ਕੱਪੜੇ ਦੀ ਜਿੱਦਾਂ ਜਦ ਤੱਕ ਤੁਹਾਡੇ ਕੋਲ ਪਹੁੰਚਣਾ ਹੁੰਦਾ। ਇਸ ਕਰਕੇ ਅਸੀਂ ਥੋੜ੍ਹਾ ਜਿਹਾ ਅਵੋਇਡ ਕਰੀਦਾ ਵੀ ਨਾ ਖੋਲ੍ਹੀਏ ਹੈ ਨਾ, ਕਿ ਤੁਹਾਨੂੰ ਫਰੈਸ਼ ਫਰੈਸ਼ ਜਿੱਦਾਂ ਚੀਜ਼ ਮਿਲੇ ਹੈ ਨਾ। ਹੋਰ ਜੀ ਬਾਕੀ ਜਿੱਦਾਂ ਤੁਹਾਨੂੰ ਮੈਂ ਦੱਸ ਦਿੱਤਾ ਐਡਰੈਸ, ਜੋ ਵੀ ਤੁਸੀਂ ਦੇਣਾ ਹੈ ਆਪਣੇ ਪਿੰਡ ਦਾ ਕੋਡ ਨੰਬਰ ਦੇਣਾ ਹੈ ਜਿੱਦਾਂ, ਅਤੇ ਜੇ ਸ਼ਹਿਰ ਵਿੱਚ ਰਹਿੰਦੇ ਆ ਉੱਥੇ ਦਾ ਦੇਣਾ ਜਿੱਦਾਂ, ਤੁਹਾਨੂੰ ਫ੍ਰੀ ਜਿੱਦਾਂ ਘਰ ਤੱਕ ਤੁਹਾਨੂੰ ਤਿੰਨ ਚਾਰ ਦਿਨ ਦੇ ਵਿੱਚ ਸੂਟ ਤੁਹਾਡੇ ਘਰ ਤੱਕ ਫ੍ਰੀ ਡਿਲੀਵਰੀ ਮਿਲ ਜਾਇਆ ਕਰੂ। ਦੋ ਹਜ਼ਾਰ ਪੱਚੀ ਦਾ ਹੈ ਜੀ। ਮੈਂ ਆਸ ਕਰਦੀ ਕਿ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਹੋਵੇਗੀ ਅਤੇ ਤੁਸੀਂ ਮੈਨੂੰ ਵੱਧ ਤੋਂ ਵੱਧ ਸਪੋਰਟ ਕਰਨਾ। ਸਤਿ ਸ਼੍ਰੀ ਅਕਾਲ ਜੀ।